ਵਿਧਾਨ ਸਭਾ ਹਲਕਾ ਤਰਨਤਾਰਨ ਦੀ ਗੱਲ ਕਰੀਏ ਤੇ ਕੁੱਲ 1,92,838 ਵੋਟਰ ਨੇ ਔਰ ਵੋਟਾਂ ਦੇ ਲਈ ਜਿਹੜਾ 222 ਪੋਲਿੰਗ ਬੂਥ 111 ਪੋਲਿੰਗ ਸਟੇਸ਼ਨ ਤੇ ਤਿਆਰ ਕੀਤੇ ਗਏ, ਜਿਨ੍ਹਾਂ ਵਿੱਚੋਂ 100 ਸੰਵੇਦਨਸ਼ੀਲ ਨੇ। ਤਾਂ ਕੁੱਲ 222 ਵੋਟ ਜਿਹੜੇ ਪੋਲਿੰਗ ਬੂਥ ਨੇ, ਇਹਨਾਂ ਤੋਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ। ਕੱਲ ਯਾਨੀ ਕਿ 10 ਤਰੀਕ ਨੂੰ ਪੋਲਿੰਗ ਸਟਾਫ ਜਿਹੜਾ ਹੈ ਪੋਲਿੰਗ ਸਮੱਗਰੀ ਦੇ ਨਾਲ ਰਵਾਨਾ ਕੀਤਾ ਜਾਣਾ ਹੈ। ਪਰ ਫਿਲਹਾਲ ਅੱਜ ਦਾ ਦਿਨ ਬੇਹੱਦ ਅਹਿਮ ਹੈ, ਕਿਉਂਕਿ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਸ਼ਾਮ ਨੂੰ 6 ਵਜੇ ਚੋਣ ਪ੍ਰਚਾਰ ਖਤਮ ਹੋਣ ਜਾ ਰਿਹਾ ਹੈ। ਤਾਂ ਅੱਜ ਅਖੀਰਲੇ ਦਿਨ ਹਰ ਰਾਜਨੀਤਿਕ ਪਾਰਟੀ ਵੱਲੋਂ ਵੱਡੇ ਪੱਧਰ ਤੇ ਸ਼ਕਤੀ ਪ੍ਰਦਰਸ਼ਨ ਕੀਤਾ ਜਾਣਾ ਹੈ। ਜਿੱਥੇ aam aadmi party ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, Congress ਦਾ ਰੋਡ ਸ਼ੋਅ ਜਿਹੜਾ ਹੈ ਉਹ ਰੱਦ ਕੀਤਾ ਗਿਆ ਹੈ, ਪਰ Shiromaniakalidal ਵੱਲੋਂ ਤਰਨਤਾਰਨ ਸ਼ਹਿਰ ਦੇ ਵਿੱਚ 3 ਵਜੇ ਤੋਂ ਔਨਵਰਡਸ 3 ਵਜੇ ਜਿਹੜਾ ਹੈ ਇੱਕ ਵਿਸ਼ਾਲ ਰੋਡ ਸ਼ੋਅ ਸ਼ੁਰੂ ਕੀਤਾ ਜਾਣਾ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਸ਼ਮੂਲੀਅਤ ਕਰਨਗੇ। ਸਮੁੱਚੀ ਲੀਡਰਸ਼ਿਪ ਇਸ ਮੌਕੇ ਮੌਜੂਦ ਰਹੂਗੀ। ਤਾਂ ਫਿਲਹਾਲ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਪਿੰਡ ਪੰਜਵੜ, ਜਿੱਥੇ ਕੁਝ ਦੇਰ ਤੱਕ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਚੋਣ ਮੀਟਿੰਗ ਨੂੰ ਸੰਬੋਧਨ ਕੀਤਾ ਜਾਣਾ ਹੈ। ਤੇ ਸਾਡੇ ਨਾਲ ਮੌਜੂਦ ਨੇ ਪਰਮਬੰਸ ਸਿੰਘ ਬੰਟੀ ਰਮਾਣਾ ਅਤੇ ਰੋਜ਼ੀ ਬਰਕੰਦੀ, ਜੋ ਇਸ ਇਲਾਕੇ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਪਾਰਟੀ ਵੱਲੋਂ ਲਗਾਈ ਗਈ ਜ਼ਿੰਮੇਵਾਰੀ ਤਹਿਤ ਜਿਹੜਾ ਹੈ ਉਹ ਲੋਕਾਂ 'ਚ ਵਿਚਰ ਰਹੇ ਨੇ, ਲੋਕਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਬੰਟੀ ਜੀ, ਸਭ ਤੋਂ ਪਹਿਲਾਂ ਕੱਲ ਦੀ ਗੱਲ ਕਰਾਂਗੇ, ਜਿਹੜਾ ਐਸਐਸਪੀ ਨੂੰ ਮੁਅੱਤਲ ਕੀਤੇ ਜਾਣਾ, ਇਹ ਲੱਗਦਾ ਕਿ ਅਕਾਲੀ ਦਲ ਦੀ ਸ਼ਿਕਾਇਤ ਦੇ ਆਧਾਰ ਤੇ ਜੋ ਇਹ ਕਾਰਵਾਈ ਕੀਤੀ ਗਈ ਹੈ, ਇਹ ਅਕਾਲੀ ਦਲ ਦੀ ਇੱਕ ਸਿਧਾਂਤਕ ਜਿੱਤ ਹੈ।
ਦੇਖੋ, ਇਹ ਅਕਾਲੀ ਦਲ ਦੀ ਸ਼ਿਕਾਇਤ ਕਹਿ ਲਓ, ਅਕਾਲੀ ਦਲ ਦਾ ਸੰਘਰਸ਼ ਕਹਿ ਲਓ, ਅਕਾਲੀ ਦਲ ਦੀ ਲੜਾਈ ਜਿਹੜੀ ਅਸੀਂ ਇਸ ਧੱਕੇ ਦੇ ਖਿਲਾਫ ਲੜ ਰਹੇ ਹਾਂ, ਕਿਉਂਕਿ ਜਿਸ ਦਿਨ ਤੋਂ ਇਲੈਕਸ਼ਨ ਸ਼ੁਰੂ ਹੋਈ ਹੈ, Shiromaniakalidal ਦੇ ਵਰਕਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹੈ, ਕਈਆਂ ਨੂੰ ਕਈ ਸਾਲ ਪੁਰਾਣੇ ਪਰਚਿਆਂ ਦੇ ਵਿੱਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾ ਰਿਹਾ ਹੈ, ਉਹਨਾਂ ਦੇ ਘਰਾਂ 'ਚ ਰੇਡਾਂ ਮਾਰੀਆਂ ਜਾ ਰਹੀਆਂ ਪੁਲਿਸ ਵੱਲੋਂ ਤੇ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਧਮਕਾਇਆ ਜਾ ਰਿਹਾ ਹੈ ਕਿ ਜਾਂ ਤਾਂ ਤੁਸੀਂ aam aadmi party ਦੀ ਸਪੋਰਟ ਕਰੋ, ਆਪਦਾ ਚੋਣ ਪ੍ਰਚਾਰ ਜਿਹੜਾ ਅਕਾਲੀ ਦਲ ਦੇ ਹੱਕ ਦੇ ਵਿੱਚ ਕਰ ਰਹੇ ਹੋ ਉਹਨੂੰ ਬੰਦ ਕਰੋ, ਵਰਨਾ ਤੁਹਾਨੂੰ ਵੀ ਪਰਚਿਆਂ 'ਚ ਅਸੀਂ ਨਾਮਜ਼ਦ ਕਰ ਦਿਆਂਗੇ। ਤੁਸੀਂ ਇੱਕ ਚੀਜ਼ ਇਹਦੇ 'ਚ ਦੇਖਣ ਵਾਲੀ ਹੈ ਕਿ ਟਾਰਗੇਟ ਕੌਣ ਹੈ? ਕੱਲਾ ਅਕਾਲੀ ਦਲ ਦਾ ਵਰਕਰ। ਹੁਣ ਤੱਕ ਜਿੰਨੀਆਂ ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਨੂੰ ਹੋਈਆਂ, ਇੱਕ ਵੀ ਕਾਂਗਰਸੀ ਤੇ ਪਰਚਾ ਨਹੀਂ ਦਰਜ ਹੋਇਆ, ਇੱਕ ਵੀ BJP ਦੇ ਵਰਕਰ ਤੇ ਪਰਚਾ ਨਹੀਂ ਦਰਜ ਹੋਇਆ, ਤੇ ਇੱਥੇ ਹੋਰ ਜਥੇਬੰਦੀਆਂ ਜਿਹੜੀਆਂ ਆਪਦੇ ਆਪ ਨੂੰ ਪੰਥਕ ਕਹਿੰਦੀਆਂ, ਉਹਨਾਂ ਦੇ ਵੀ ਕਿਸੇ ਵਰਕਰ ਨੂੰ ਹੱਥ ਨਹੀਂ ਲਾਇਆ ਗਿਆ। ਇਹਦਾ ਕਾਰਨ ਕੀ ਹੈ? ਇਹ ਫਿਕਸਡ ਮੈਚ ਚੱਲ ਰਿਹਾ ਸਾਰਿਆਂ ਦਾ। ਫਿਕਸਡ ਮੈਚ ਦੇ ਵਿੱਚ ਕਿ ਤੁਸੀਂ ਸਾਨੂੰ ਕੁਛ ਨਾ ਕਹੋ, ਅਸੀਂ ਤੁਹਾਡੇ ਖਿਲਾਫ ਨਹੀਂ ਬੋਲਦੇ, ਤੇ ਟਾਰਗੇਟ ਸਾਰਿਆਂ ਦਾ ਪੰਜਾਬ ਦੀ ਖੇਤਰੀ ਪਾਰਟੀ, ਪੰਥ ਦੀ ਨੁਮਾਇੰਦਾ ਜਥੇਬੰਦੀ Shiromaniakalidal ਹੈ।
ਕੀ ਲੱਗਦਾ ਇਹਦੇ ਨਾਲ?
ਕਿਉਂਕਿ ਲੜਾਈ ਅਕਾਲੀ ਦਲ ਤੋਂ ਮੰਨਦੇ ਆ ਉਹ, ਡਰ ਅਕਾਲੀ ਦਲ ਤੋਂ ਮੰਨਦੇ ਆ ਉਹ, ਹੋਰ ਕੋਈ ਵੀ ਧਿਰ ਲੜਾਈ ਦੇ ਵਿੱਚ ਨਹੀਂ। ਲੜਾਈ 'ਚ ਤਾਂ ਜਿੱਦਾਂ 14 ਨੂੰ ਰਿਜ਼ਲਟ ਆਉਣਾ, ਤੁਹਾਨੂੰ ਵੇਖਣਾ, ਸ਼ਾਇਦ ਤੁਸੀਂ aam aadmi party ਵੀ ਜੇ 7ਵੇਂ 8ਵੇਂ ਨੰਬਰ ਤੇ ਲੱਭੋ ਤਾਂ ਸ਼ਾਇਦ ਉੱਥੇ ਜਾ ਕੇ ਮਿਲੇ।
ਪਰ ਸੰਘਰਸ਼ ਇਹ ਕਰਦੇ ਰਹੇ। Shiromani Akali Dal ਦੇ ਪ੍ਰਧਾਨ ਸਾਹਿਬ ਨੇ ਇੱਕ ਜਿਵੇਂ ਜਰਨੈਲ ਹੁੰਦਾ ਕਿਸੇ ਫੌਜ ਦਾ, ਅੱਗੇ ਹੋ ਕੇ ਸਾਡੇ ਵਰਕਰਾਂ ਤੇ ਪਰਚੇ ਹੋਏ, ਉਹਨਾਂ ਦੇ ਚਾਹੇ ਘਰਾਂ 'ਚ ਜਾਣਾ, ਉਹਨਾਂ ਦੇ ਪਰਿਵਾਰਾਂ ਨੂੰ ਆਸ਼ਵਾਸਨ ਦੇਣਾ, ਧਰਨੇ ਵੀ ਲਾਏ ਗਏ, ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀਆਂ ਗਈਆਂ, ਸ਼ਿਕਾਇਤਾਂ ਐਸਐਸਪੀ ਨੂੰ ਵੀ ਕੀਤੀਆਂ ਗਈਆਂ। ਹੁਣ ਐਸਐਸਪੀ ਮੈਡਮ ਨੂੰ ਕਿਹੜਾ ਕੱਲੀ ਸਿੱਧੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਅਨੇਕਾਂ ਵਾਰ ਉਹਨਾਂ ਨਾਲ ਗੱਲ ਕੀਤੀ, ਅਨੇਕਾਂ ਵਾਰ ਉਹਨਾਂ ਕੋਲੇ ਸ਼ਿਕਾਇਤਾਂ ਭੇਜੀਆਂ, ਇਹੀ ਬੇਨਤੀ ਕੀਤੀ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੋ, ਕਾਨੂੰਨ ਦੇ ਦਾਇਰੇ 'ਚੋਂ ਜਿਹੜਾ ਵੀ ਜਾਊਗਾ ਬਾਹਰ ਉਹਨੂੰ ਸਜ਼ਾ ਭੁਗਤਣੀ ਪੈਣੀ ਹੈ। ਕੁਝ ਅੱਜ ਭੁਗਤ ਲੈਣਗੇ, ਕੁਝ ਸਾਲ ਬਾਅਦ ਸਰਕਾਰ ਬਦਲੂਗੀ, ਉਦੋਂ ਕਾਨੂੰਨ ਦੀ ਗ੍ਰਿਫਤ 'ਚ ਆਉਣਗੇ।
ਟਵਾਣਾ ਜੀ, ਐਸਐਸਪੀ ਦੀ ਸਸਪੈਂਸ਼ਨ ਤੋਂ ਬਾਅਦ ਇਹ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਇਹਨਾਂ ਝੂਠੇ ਪਰਚਿਆਂ ਤੇ ਠੱਲ ਪਊਗੀ, ਪਰ ਦੱਸਿਆ ਜਾ ਰਿਹਾ ਕਿ ਕੱਲ ਮਜੀਠਾ ਥਾਣੇ 'ਚ ਕੰਚਨਪ੍ਰੀਤ ਹਰਾ ਤੇ ਫਿਰ ਤੋਂ ਇੱਕ ਮਾਮਲਾ ਦਰਜ ਕੀਤਾ ਗਿਆ।
ਵੇਖੋ, ਮੈਂ ਉਸੇ ਤੇ ਹੀ ਗੱਲ ਆਉਣਾ ਨਾ, ਇਨਵੋਲਵਮੈਂਟ ਸਰਕਾਰ ਦੀ ਕਿਸ ਹੱਦ ਤੱਕ ਹੈ। ਹੁਣ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਤਰਨਤਾਰਨ ਜ਼ਿਲ੍ਹੇ 'ਚ ਲੱਗਿਆ ਹੋਇਆ, ਤਰਨਤਾਰਨ ਦੀ ਐਡਮਿਨਿਸਟ੍ਰੇਸ਼ਨ ਤੇ ਡਾਇਰੈਕਟਲੀ ਇਲੈਕਸ਼ਨ ਕਮਿਸ਼ਨ ਐਕਸ਼ਨ ਲੈ ਸਕਦਾ ਹੈ। ਤਰਨਤਾਰਨ ਵਾਲੇ ਐਸਐਸਪੀ ਨੂੰ ਸਸਪੈਂਡ ਕਰਤਾ, ਬਾਕੀ ਅਫਸਰ ਹੁਣ ਆਪਦੀ ਲੱਤ ਚੱਕ ਕੇ, ਇੱਥੇ ਕੋਈ ਲੱਤ ਲਾਉਣ ਨੂੰ ਤਿਆਰ ਨਹੀਂ। ਹੁਣ ਇਹਨਾਂ ਨੇ ਕੀ ਕੀਤਾ ਕਿ ਤਰਨਤਾਰਨ ਤੋਂ ਬਾਹਰਲੇ ਜ਼ਿਲ੍ਹਿਆਂ 'ਚ ਪਰਚੇ ਦਰਜ ਕਰਨ ਲੱਗ ਜਾਓ, ਡਰਾਓ ਇਹਨਾਂ ਨੂੰ। ਕੱਲ ਕੰਚਨਪ੍ਰੀਤ ਤੇ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਪਹਿਲਾਂ ਉਹਨਾਂ ਦੇ ਮਗਰ ਫੇਕ ਨੰਬਰ ਪਲੇਟਸ, ਜਾਲੀ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਲਾ ਕੇ ਰੈਕੀ ਨਹੀਂ, ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਡਰਾਉਣ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦਹਿਸ਼ਤ ਬੰਦ।
ਨਿਕਲੇ ਵਿੱਚੋਂ ਪੁਲਿਸ ਵਾਲੇ ਸਿਵਲ ਵਰਦੀ 'ਚ ਕਿਉਂ ਸੀ, ਕਾਲੇ ਸ਼ੀਸ਼ੇ ਕਿਉਂ ਸੀ ਗੱਡੀ ਦੇ, ਜਾਲੀ ਨੰਬਰ ਪਲੇਟ ਕਿਉਂ ਸੀ, ਕਿਉਂ ਨਹੀਂ ਪਰਚਾ ਦਰਜ ਕੀਤਾ ਗਿਆ ਐਸਐਸਪੀ ਵੱਲੋਂ? ਤੇ ਉਹ ਕਹਿੰਦੇ ਆ ਸਾਨੂੰ ਐਸਪੀਡੀ ਨੇ ਭੇਜਿਆ, ਜਿਹੜਾ ਰਿਪੂ ਦਮਨ ਸਿੰਘ ਹੈ। ਇਹ ਸਾਰੇ ਫੜੇ ਜਾਣਗੇ, ਮੈਂ ਤੁਹਾਨੂੰ ਦੱਸਦਾ, ਕਾਨੂੰਨ ਦੀ ਗ੍ਰਿਫਤ ਦੇ ਵਿੱਚ ਸਾਰੇ ਆਉਣਗੇ। ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਜਿਹੜਾ ਇਹਨਾਂ ਨੇ ਤਰਨਤਾਰਨ ਜ਼ਿਲ੍ਹੇ ਤੋਂ ਬਾਹਰ ਪਰਚਿਆਂ ਦੀ ਰਾਜਨੀਤੀ ਸ਼ੁਰੂ ਕੀਤੀ ਹੈ, ਅਸੀਂ ਹਾਈ ਕੋਰਟ ਜਾਣ ਲੱਗੇ ਹਾਂ ਅੱਜ, ਚਾਹੇ ਅੱਜ ਐਤਵਾਰ ਹੈ, ਅਸੀਂ ਟਾਈਮ ਲੈ ਕੇ ਚੀਫ ਜਸਟਿਸ ਤੋਂ ਹਾਈ ਕੋਰਟ ਜਾਵਾਂਗੇ ਤੇ ਇਹਨਾਂ ਦੇ ਖਿਲਾਫ ਜਿਹੜੇ ਅਫਸਰ ਬਾਹਰ ਵੀ ਇਲੀਗਲ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਕਾਨੂੰਨ ਦੇ ਕਟਹਿਰੇ 'ਚ ਖੜੇ ਕਰਾਂਗੇ।
ਪਰ ਟਵਾਣਾ ਜੀ, ਫਿਰ ਫ੍ਰੀ ਐਂਡ ਫੇਅਰ ਇਲੈਕਸ਼ਨ ਲਈ ਹੁਣ ਕੀ ਮੰਗ ਹੈ ਅਕਾਲੀ ਦਲ?
ਯਾਰ, ਅਕਾਲੀ ਦਲ ਦਾ ਵਰਕਰ ਸਮਰੱਥ ਹੈ ਇਸ ਲੜਾਈ ਲੜਨ ਨੂੰ। ਕਾਨੂੰਨ ਦੀ ਆਪਸ਼ਨ ਸਾਡੇ ਕੋਲੇ ਓਪਨ ਹੈ, ਅਸੀਂ ਉਹ ਵਰਤ ਰਹੇ ਹਾਂ, ਪਰ ਇਸ ਸਰਕਾਰ ਦੀ ਟਾਕਰਾ ਕਰਨ ਵਾਸਤੇ, ਡਟਵੀਂ ਲੜਾਈ ਲੜਨ ਵਾਸਤੇ Shiromani Akali Dal ਦਾ ਹਰ ਇੱਕ ਵਰਕਰ ਕਮਰ ਕਸੇ ਕਰੀ ਬੈਠਾ। 11 ਤਰੀਕ ਨੂੰ ਤੱਕੜੀ ਦਾ ਬਟਨ ਸਭ ਦੇ ਧਿਆਨ 'ਚ ਹੈ। ਕੋਈ ਘਰਾਂ 'ਚ ਬੈਠੇ ਆ ਉਹਨਾਂ ਦੇ ਧਿਆਨ 'ਚ ਵੀ ਹੈ, ਚਾਹੇ ਕੋਈ ਵਰਕਰ ਹੈ, ਚਾਹੇ ਕੋਈ ਸਪੋਰਟਰ ਹੈ, ਚਾਹੇ ਕੋਈ ਨਾਰਮਲ ਇਲੈਕਟਰ ਹੈ, ਵੋਟਰ ਹੈ, ਹਰੇਕ ਬੰਦਾ ਤੱਕੜੀ ਵੱਲ ਦੇਖ ਰਿਹਾ ਕਿ ਜੇ ਤੱਕੜੀ ਨੂੰ ਵੋਟਾਂ ਪਾ ਕੇ 27 ਤਰੀਕ ਨੂੰ ਇੱਥੋਂ ਜਿੱਤ ਪ੍ਰਾਪਤ ਕਰਾਵਾਂਗੇ ਤਾਂ ਫੇਰ 2011 ਤਰੀਕ ਨੂੰ ਜਿੱਤ ਪ੍ਰਾਪਤ ਕਰਾਵਾਂਗੇ, ਫੇਰ 2027 ਦੇ ਵਿੱਚ Punjab ਦੀ ਆਪਦੀ ਖੇਤਰੀ ਪਾਰਟੀ ਦੀ ਸਰਕਾਰ ਬਣੇਗੀ।
ਇੱਕ ਸਵਾਲ ਪਿੰਡ ਦੇ ਵਸਨੀਕਾਂ ਤੋਂ ਜ਼ਰੂਰ ਕਰਾਂਗੇ, ਜੋ ਪਰਚੇ ਕੀਤੇ ਜਾ ਰਹੇ ਹੈ।
ਇਹ ਤਾਂ ਸਾਡੇ ਵਰਕਰ ਹੈ ਜੀ, ਜਿਹੜੇ ਸਾਡੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਬੂਥਾਂ ਦੇ ਵਿੱਚ, ਜਜ਼ਬਾ ਵੇਖੋ, Punjab ਭਰ ਤੋਂ ਸਾਡੇ ਵਰਕਰ ਆਏ ਵੇ। ਇੱਕ ਇੱਕ ਵੋਟਰ ਨੂੰ ਅਸੀਂ ਨਾਲ ਲੋਕਲ ਬੰਦੇ ਲੈ ਕੇ ਟੱਚ ਕਰ ਰਹੇ ਹਾਂ। ਬੜੀ ਤਕੜੇ ਤਰੀਕੇ ਨਾਲ ਲੜਾਈ ਲੜੀ ਜਾ ਰਹੀ ਹੈ।
2 ਸਾਲ ਤੋਂ ਹੀ ਸੀਗਾ ਕਿ ਜੋ ਪਰਚੇ, ਦਹਿਸ਼ਤ, ਫੋਲੋ ਕਰਨਾ, ਲੱਗਦਾ ਹੈ ਸਭ ਦੇ ਨਾਲ ਇਹਨਾਂ ਲੋਕਾਂ ਦੇ ਜਜ਼ਬੇ ਤੇ, ਮਝੈਲਾਂ ਦੇ ਜਜ਼ਬੇ ਤੇ ਕੋਈ ਫਰਕ ਪਊ?
ਪਿਆ ਹੈ ਜੀ, ਜਜ਼ਬਾ ਇਹਨਾਂ ਦਾ ਹੋਰ ਸਟਰੋਂਗ ਹੋਇਆ। ਇਹਨਾਂ ਦੀ ਜਿਹੜੀ ਲੜਾਈ ਲੜਨ ਦੀ ਮਨਸ਼ਾ ਹੈ, ਦੂਣੀ ਹੋਈ ਹੈ।
ਮਤਲਬ ਅਣਖ ਦੀ ਲੜਾਈ ਹੋ ਗਈ ਹੈ।
ਅਣਖ ਦੀ ਲੜਾਈ, ਵਕਾਰ ਦੀ ਲੜਾਈ, Punjab ਦੀ ਲੜਾਈ, ਪੰਜਾਬੀਅਤ ਦੀ ਲੜਾਈ ਡਟ ਕੇ ਲੜਾਂਗੇ। 11 ਤਰੀਕ ਨੂੰ 1 ਨੰਬਰ ਬਟਨ ਹੈ ਤੱਕੜੀ ਦਾ, ਤੇ ਫਿਰ 2027 ਦੇ ਵਿੱਚ ਪੰਥ ਦੀ ਸਰਕਾਰ ਦੁਬਾਰਾ ਬਣੂਗੀ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿੱਤ ਦਾ ਤੁਸੀਂ ਦਾਅਵਾ ਕਰ ਰਹੇ ਹੋ, ਪਰ ਇਹ ਲੱਗਦਾ ਕਿ 4 ਸਾਲ ਦਾ ਜਿਹੜਾ ਲੇਖਾ ਜੋਖਾ ਹੈ, ਉਸ ਦਾ ਹੁਣ ਹਿਸਾਬ ਕਰਨ ਦਾ ਟਾਈਮ ਆਇਆ ਵੋਟਰ ਦੇ।
ਹਿਸਾਬ ਕਰਨ ਦਾ ਟਾਈਮ ਹੀ ਆਇਆ। ਤੁਸੀਂ ਇਹ ਵੇਖੋ, aam aadmi party ਦੀ ਲੀਡਰਸ਼ਿਪ ਇੱਥੇ ਆਈ ਹੈ, ਚਾਹੇ ਇਹਨਾਂ ਦਾ ਅਰਵਿੰਦ ਕੇਜਰੀਵਾਲ ਆਇਆ ਹੋਵੇ, ਚਾਹੇ ਸਿਸੋਦੀਆ ਆਇਆ ਹੋਵੇ, ਚਾਹੇ ਭਗਵੰਤ ਮਾਨ। ਚਲੋ ਹੁਣ ਤਾਂ ਭਗਵੰਤ ਮਾਨ ਨੂੰ ਗੱਡੀ ਦੇ ਵਿੱਚ ਚੜਾ ਲੈਂਦੇ ਆ, ਉਹ ਤਸਵੀਰਾਂ ਵੀ ਆਪਾਂ ਵੇਖੀਆਂ ਜਦੋਂ ਹਰਮੀਤ ਵਾਂਗੂ ਉਹ ਵੀ ਬਾਰੀਆਂ 'ਚ ਲਮਕਦਾ ਫਿਰਦਾ ਸੀ Punjab ਦਾ ਮੁੱਖ ਮੰਤਰੀ ਹੁੰਦਿਆਂ। ਸਾਰੇ ਜਾਣਿਆਂ ਨੇ ਮੈਨੂੰ ਦੱਸੋ ਕਿਸੇ ਪਿੰਡ ਦੇ ਵਿੱਚ ਜਾ ਕੇ ਚੱਜ ਨਾਲ ਰੈਲੀ ਕਰ ਸਕੇ ਆ? 500 ਪੁਲਿਸ ਦੇ ਬੰਦੇ ਦੇ ਘੇਰੇ ਦੇ ਵਿੱਚ ਰੋਡ ਸ਼ੋਅ, ਜਿਹਦੇ 'ਚ ਲੋਕਾਂ ਦੇ ਮੱਥੇ ਨਹੀਂ ਲੱਗਣਾ, ਦੂਰੋਂ ਹੱਥ ਲਾ ਕੇ ਚਲੇ ਜਾਣਾ, ਤੇ ਇਹ ਆਸ ਕਰਨੀ, ਇਹ ਉਮੀਦ ਰੱਖਣੀ ਕਿ ਪੁਲਿਸ ਸਾਡੀ ਇਲੈਕਸ਼ਨ ਲੜੂਗੀ ਤੇ ਪੁਲਿਸ ਸਾਨੂੰ ਜਿਤਾ ਕੇ ਦੇਊਗੀ, ਇਹ ਭੁਲੇਖੇ 'ਚ ਨਾ ਰਹਿਣ। ਇਹ ਸੂਰਵੀਰਾਂ ਦੀ ਧਰਤੀ ਹੈ, ਇਹ ਪੀਰ ਪੈਗੰਬਰਾਂ ਦੀ ਧਰਤੀ ਹੈ, ਮਾਝੇ ਦੀ ਪਵਿੱਤਰ ਧਰਤੀ ਹੈ। ਇੱਥੋਂ ਇਹੋ ਜਿਹਾ ਸਬਕ ਲੋਕ ਇਹਨਾਂ ਨੂੰ ਸਿਖਾ ਕੇ ਭੇਜਣਗੇ ਕਿ ਇਹਨਾਂ ਨੂੰ ਆ ਮਗਰਲਾ ਸਾਲ ਵੀ ਕੱਢਣਾ ਔਖਾ ਹੋ ਜਾਣਾ।
ਪੋਲਿੰਗ ਵਾਲੇ ਦਿਨ ਤੱਕ ਜਿਹੜਾ ਅਫਸਰਸ਼ਾਹੀ ਨੂੰ ਕੋਈ ਸੁਨੇਹਾ ਹੈ? ਕਿਉਂਕਿ ਜੋ ਹੁਣ ਤੱਕ ਦਾ ਵਰਤਾਰਾ ਰਿਹਾ ਹੈ, ਕਿਤੇ ਨਾ ਕਿਤੇ ਉਹ ਇੱਕ ਪਾਸੇ ਰਿਹਾ।
ਦੇਖੋ, ਮੈਂ ਤਾਂ ਹੀ ਇਹ ਕਹਿਣਾ, ਹੱਥ ਜੋੜ ਕੇ ਬੇਨਤੀ ਹੈ, ਕਾਨੂੰਨ ਕੁਛ ਨਹੀਂ ਵੇਖਦਾ ਕਿਸੇ ਦੇ ਵਰਦੀ ਪਾਈ ਹੈ, ਨਹੀਂ ਪਾਈ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਅਫਸਰ ਹੈ, ਕੋਈ ਆਰਡੀਨਰੀ ਸਿਟੀਜ਼ਨ ਹੈ। ਆ ਡੀਆਈਜੀ ਭੁੱਲਰ ਬੈਠਾ ਨਾ, 10 ਦਿਨ ਪਹਿਲਾਂ ਤਾਂ ਹੀ ਡੀਆਈਜੀ ਦੀ ਘੁੱਕਣ ਵਾਲੀ ਕੁਰਸੀ ਤੇ ਬੈਠਾ ਹੁੰਦਾ ਸੀ, ਅੱਜ ਜੇਲ੍ਹ 'ਚ ਹੈ। ਤਰਨਤਾਰਨ ਦੇ ਮੈਡਮ ਨੂੰ ਅਸੀਂ ਬਹੁਤ ਬੇਨਤੀਆਂ ਕੀਤੀਆਂ, ਮੈਡਮ ਰਵਜੋਤ ਗਰੇਵਾਲ ਨੂੰ, ਅੱਜ ਉਹ ਵੀ ਸਸਪੈਂਡ ਹੋਏ ਵੇ ਐਂਡ ਸਸਪੈਂਡ ਹੋਇਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ, ਤੇ ਇਹ ਰਿਕਾਰਡ ਦੇ ਵਿੱਚ ਜਾਣੀਆਂ ਗੱਲਾਂ ਸਾਰੀਆਂ। ਤੋਂ ਮੈਂ ਹੁਣ ਜਿਹੜੇ ਅਫਸਰ ਤਾਇਨਾਤ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਬਾਹਰਲੇ ਜ਼ਿਲ੍ਹਿਆਂ 'ਚ ਪਰਚੇ ਦਰਜ ਕਰ ਰਹੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਛੱਡ ਦਿਓ ਇਹ ਕੰਮ। ਕਦੇ ਪੁਲਿਸ ਇਲੈਕਸ਼ਨ ਨਹੀਂ ਜਿਤਾਉਂਦੀ ਹੁੰਦੀ ਕਿਸੇ ਨੂੰ। ਜੇ ਪੁਲਿਸ ਦੇ ਹੱਥ ਵੱਸ ਇਲੈਕਸ਼ਨ ਜਿਤਾਉਣਾ ਹੁੰਦਾ, ਕੋਈ ਸਰਕਾਰ ਜਾਂਦੀ ਨਾ। ਤੁਸੀਂ ਲੋਕਾਂ ਨੂੰ ਵੋਟ ਪਾਉਣ ਦਿਓ। ਮੈਂ aam aadmi party ਨੂੰ ਵੀ ਕਹਿਣਾ, ਜੇ ਇੰਨਾ ਕੌਨਫੀਡੈਂਸ ਹੈ, ਤੁਸੀਂ ਰੋਜ਼ ਝੂਠ ਬੋਲਦੇ ਹੋ ਸਟੇਜਾਂ ਤੇ ਚੜ੍ਹ ਕੇ ਵੀ ਅਸੀਂ ਜੀ ਆਹ ਕੰਮ ਕਰਤਾ, ਅਸੀਂ ਉਹ ਕੰਮ ਕਰਤਾ, ਅਸੀਂ Punjab ਦੀ ਨੁਹਾਰ ਬਦਲਤੀ, ਫਿਰ ਇੰਨਾ ਡਰ ਕਿਉਂ ਹੈ? ਫਿਰ ਲੋਕਾਂ ਦੇ ਉੱਤੇ ਇੰਨਾ ਤਸ਼ੱਦਦ ਕਿਉਂ ਢਾਇਆ ਜਾ ਰਿਹਾ? ਡਰ ਦਾ ਮਾਹੌਲ ਕਿਉਂ ਪਾਇਆ ਜਾ ਰਿਹਾ? ਸਾਰੇ Punjab ਚੋਂ ਅੱਡ ਅੱਡ ਥਾਵਾਂ ਤੋਂ ਡੀਐਸਪੀ, ਇੰਸਪੈਕਟਰ, ਐਸਪੀ ਸੱਦ ਕੇ ਤੁਸੀਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ। ਵੋਟ ਅੰਦਰ ਜਾ ਕੇ ਜਿਹੜੀ ਉਂਗਲ ਹੈ ਉਹ ਬੰਦੇ ਨੇ ਆਪ ਨੱਪਣੀ ਹੈ, ਤੇ ਤੁਹਾਨੂੰ ਬਹੁਤ ਵਧੀਆ ਸੁਨੇਹਾ ਮਿਲੂਗਾ 11 ਤਰੀਕ ਨੂੰ।
ਤਾਂ ਬਿਲਕੁਲ ਹੁਣ 11 ਤਰੀਕ ਨੂੰ ਵੋਟਾਂ ਪੈਣੀ ਹੈ ਤਾਂ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ। ਜੇਕਰ Shiromani Akali Dal ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ SukhbirSinghBadal ਵੱਲੋਂ ਪਹਿਲਾਂ ਪੰਜਵੜ ਦੇ ਵਿੱਚ ਇੱਕ ਚੋਣ ਮੀਟਿੰਗ ਨੂੰ ਸੰਬੋਧਨ ਕੀਤਾ ਜਾਣਾ ਹੈ। ਉਸ ਤੋਂ ਬਾਅਦ 3 ਵਜੇ ਤੋਂ ਔਨਵਰਡਸ 6 ਵਜੇ ਤੱਕ ਇੱਕ ਵਿਸ਼ਾਲ ਰੋਡ ਸ਼ੋਅ ਕੱਢਿਆ ਜਾਣਾ। ਇਸ ਦੌਰਾਨ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਮੀਟਿੰਗਾਂ ਕੀਤੀਆਂ ਜਾਣੀਆਂ। ਅੱਜ ਗਨੀਵ ਕੌਰ ਮਜੀਠੀਆ, ਵਿਧਾਇਕ ਮਜੀਠਾ, ਧਰਮ ਪਤਨੀ ਬਿਕਰਮ ਸਿੰਘ ਮਜੀਠੀਆ ਵੀ ਚੋਣ ਪ੍ਰਚਾਰ 'ਚ ਨਿਤਰੇ ਨੇ। ਉਹਨਾਂ ਵੱਲੋਂ ਵੀ ਕੁਝ ਪਿੰਡਾਂ ਵਿੱਚ ਜਾ ਕੇ ਚੋਣ ਮੀਟਿੰਗਾਂ ਕੀਤੀਆਂ ਜਾਣੀਆਂ। ਤਾਂ ਅੱਜ ਅਖੀਰਲੇ ਦਿਨ ਹਰ ਪਾਰਟੀ ਵੱਲੋਂ ਆਪਣੀ ਪੂਰੀ ਤਾਕਤ ਲਾਈ ਜਾਣੀ ਹੈ ਵੋਟਰਾਂ ਨਾਲ ਰਾਬਤਾ ਕਾਇਮ ਕਰਨ ਦੇ ਲਈ, ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਪ੍ਰੇਰਿਤ ਕਰਨ ਦੇ ਲਈ। ਹਰ ਉਮੀਦਵਾਰ ਨੂੰ ਇਹ ਜ਼ੋਰ ਲਾਊਗਾ ਕਿ ਵੱਧ ਤੋਂ ਵੱਧ ਅੱਜ ਦੇ ਦਿਨ ਸ਼ਕਤੀ ਪ੍ਰਦਰਸ਼ਨ ਕਰਕੇ ਲੋਕਾਂ ਤੱਕ ਪਹੁੰਚ ਕਰ ਸਕਾਂ, ਤਾਂ ਜੋ 11 ਤਰੀਕ ਦਾ ਜੋ ਨਤੀਜਾ ਹੈ ਉਸ ਤੇ ਅਸਰ ਪਾਇਆ ਜਾ ਸਕੇ। ਹੁਣ ਦੇਖਣ ਵਾਲੀ ਗੱਲ ਹੈ ਕਿ ਵਿਧਾਨ ਸਭਾ ਹਲਕਾ ਤਰਨਤਾਰਨ ਦੇ 1,92,838 ਵੋਟਰ ਕੀ ਫੈਸਲਾ ਲੈਂਦੇ ਹੈ ਤੇ ਕਿਸ ਨੂੰ ਜਿਤਾ ਕੇ ਵਿਧਾਨ ਸਭਾ 'ਚ ਪਹੁੰਚਾਉਂਦੇ ਹੈ।
ਠੀਕ ਹੈ, ਠੀਕ ਹੈ ਮਨਿੰਦਰ, ਬਹੁਤ ਬਹੁਤ ਧੰਨਵਾਦ ਜੀ ਇਸ ਸਾਰੀ ਜਾਣਕਾਰੀ ਦੇ ਲਈ।